ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ, ਅਨਦਿਨ ਸੇਵਨ ਗੁਰ ਆਪਣਾ ਅਨਦਿਨ ਆਨੰਦ ਰਹਨ।
ਜੇ ਦਾੜੀਆਂ ਸੱਚੀਆਂ, ਜੇ ਗੁਰ ਚਰਨੀ ਲੱਗਣ, ਅਸਰ ਲੱਗਣ ਲਗਾ ਲਿਖਿਆ ਹੋਇਆ ਉਹ ਕਾਫੀਏ ਮਿਲਾਉਣ ਵਾਸਤੇ। ਦਾੜੀ ਜਿਹੜੀ ਹੈਗੀ ਹੈ ਉਹ ਕਹਿੰਦੇ ਨੇ ਅਕਲ ਨੂੰ, ਅਕਲਦਾਰ ਵੀ ਕਹਿੰਦੇ ਨੇ। ਇਹ ਦਾੜੀ ਚੇਤਨ, ਦਾੜੀ ਅਕਲ ਦੀ ਪ੍ਰਤੀਕ ਹੈ। ਜਿਹਦੇ ਦਾੜੀ ਆ ਜਾਂਦੀ ਹੈ ਨਾ, ਉਹਨੂੰ ਅਕਲ ਆ ਜਾਂਦੀ ਹੈ। ਕਹਿੰਦੇ ਨੇ ਜਿੰਨਾ ਚਿਰ ਦਾੜੀ ਹੈ ਨਹੀਂ ਅਕਲ ਹੈ ਨਹੀਂ, ਇਹ ਮੰਨਿਆ ਜਾਂਦਾ। ਓਨਾ ਚਿਰ ਬੱਚਾ ਸਮਝਿਆ ਜਾਂਦਾ ਦਾੜੀ ਤੇ ਬਿਨਾਂ। ਸੱਚੀਆਂ ਔਰ ਝੂਠੀਆਂ ਦਾੜੀਆਂ, ਅਕਲ ਸੱਚੀ ਹੈ, ਅਕਲ ਝੂਠੀ ਹੈ, ਜਾਂ ਮੱਤ ਝੂਠੀ ਹੈ, ਮੱਤ ਸੱਚੀ ਹੈ। ਉਹਨਾਂ ਦੇ ਕੋਲ ਸੱਚੀ ਬਾਤ ਹੈ, ਸੱਚੀ ਅਕਲ ਹੈ, ਵਾਕਈ ਅਕਲਮੰਦ ਨੇ ਉਹ ਜਿਹੜੇ ਗੁਰ ਚਰਨੀ ਲੱਗ ਜਾਂਦੇ ਨੇ, ਜਿਹੜੇ ਗੁਰ ਕੇ ਭਾਣੇ ਚੱਲਦੇ ਨੇ, ਜਿਹੜੇ ਆਪਣੀ ਮਰਜ਼ੀ ਨਾਲ ਚੱਲਦੇ ਨੇ, ਉਹਨਾਂ ਕੋਲ ਵਾਕਈ ਅਕਲ ਨਹੀਂ ਹੈ। ਉਹਨਾਂ ਜਿਹਨੂੰ ਅਕਲ ਕਹਿੰਦੇ ਨੇ ਉਹ ਅਕਲ ਨਹੀਂ ਹੈ। ਅਕਲ ਤਾਂ ਹੈ, ਉਹ ਮਾਇਆ ਦੀ ਅਕਲ ਠੀਕ ਹੈ, ਜੋਤ ਨਾਲ ਜੋੜਨ ਵਾਲੀ ਆਪਣੇ ਮੂਲ ਨਾਲ ਜੋੜ, ਜਿਹੜੀ ਅਕਲ ਜੋੜੇ ਉਹ ਸੱਚੀ ਹੈ। ਹਾਂਜੀ,
ਨਹੀਂ ਸਾਹਿਬ ਸੇਵੀ ਹੈ, ਕਹਿਣ ਦਾ ਭਾਵ ਦਾੜੀ ਅਕਲ ਨਾਲ ਰਿਲੇਟ ਹੁੰਦੀ ਹੈ ਜੀ।
ਅਕਲ ਦਾ ਦੂਆ ਨਾਮ ਦਾੜੀ ਹੈ, ਸਿੰਬਲ ਵਰਤਿਆ ਹੋਇਆ।
ਠੀਕ ਹੈ, ਹਾਂਜੀ। ਤੇ ਦਾੜੀਆਂ ਵੀ ਪਲੂਰਲ ਹੈ, ਇਹਦਾ ਭਾਵ ਕਿ ਬੁੱਧੀ ਵਾਸਤੇ ਆ ਰਹੀ ਹੈ ਵੀ ਉਹੀ ਜੀਵ ਦੀ ਜੀਵਾਂ ਦੀਆਂ ਬੁੱਧੀਆਂ ਸੱਚੀਆਂ ਜਿਹੜੇ ਗੁਰ ਦੇ ਨਾਲ ਆਪਣੇ ਮੂਲ ਨਾਲ ਇੱਕ ਹੋ ਜਾਣ। ਹਾਂਜੀ,
ਬਿਲਕੁਲ ਬਿਲਕੁਲ।
ਠੀਕ ਹੈ ਜੀ,
ਜਿਹੜੇ ਅੰਦਰਲੇ ਸਰੀਰ ਨਾਲ ਜੁੜ ਕੇ ਅੰਦਰਲੇ ਸਰੀਰ ਦੀ ਖੁਰਾਕ ਦੀ ਗੱਲ ਕਰਦੇ ਨੇ, ਅੰਦਰਲੇ ਸਰੀਰ ਦੇ ਸੁੱਖ ਦੀ ਗੱਲ ਕਰਦੇ ਨੇ, ਅੰਦਰਲੇ ਸਰੀਰ ਦੇ ਪਹਿਨਣ ਦੀ ਗੱਲ ਕਰਦੇ ਨੇ, ਉਹ ਦਾੜੀਆਂ ਸੱਚੀਆਂ ਨੇ। ਜਿਹੜੇ ਬਾਹਰਲੇ ਸਰੀਰ ਦੇ ਖਾਣ ਪਹਿਨਣ ਦੀ ਗੱਲ ਕਰਦੇ ਨੇ ਉਹ ਝੂਠੀ ਨੇ। ਬਾਹਰਲਾ ਸਰੀਰ ਮਾਇਆ ਦਾ ਝੂਠ ਹੈ ਮਾਇਆ, ਅੰਦਰਲਾ ਸਰੀਰ ਸੱਤ ਸਰੂਪ ਹੈ, ਸੱਚਾ ਹੈ। ਇਹਦੇ ਨਾਲ ਸੱਚੇ ਝੂਠ ਦੀ ਗੱਲ ਹੈ।
ਠੀਕ ਹੈ ਜੀ। ਅਨਦਿਨ ਸੇਵਨ ਗੁਰ ਆਪਣਾ ਅਨਦਿਨ ਆਨੰਦ ਰਹਿਣ।
ਆਹ ਦਿਨ ਰਾਤ ਆਪਣੇ ਗੁਰ ਦਾ ਆਪਣੇ ਗੁਰ ਕੇ ਭਾਣੇ ਚੱਲਦੇ ਨੇ, ਅੰਤਰਾਤਮਾ ਦੀ ਆਵਾਜ਼ ਨਾਲ ਜੁੜੇ ਰਹਿੰਦੇ ਨੇ, ਉਹਦੇ ਅਨੁਸਾਰ ਚੱਲਦੇ ਨੇ ਔਰ ਆਨੰਦ ਵੀ ਰਹਿੰਦੇ ਨੇ ਦਿਨ ਰਾਤ
ਆਪਣੇ ਗੁਰ ਦੀ ਗੱਲ ਫੇਰ ਆ ਗਈ ਕਿ ਆਪਣੇ ਗੁਰ ਦੀ ਉਹ ਸੇਵਾ ਕਰਨੀ ਹੈ ਜੀ।
ਆਪਣੇ ਅੰਤਰਾਤਮਾ ਨਾਲ ਚੱਲ
ਠੀਕ ਹੈ ਜੀ। ਤੇ ਗੁਰ ਤਾਂ ਚੇਤਨ ਹੈ, ਇਹਦਾ ਭਾਵ ਜਿਹੜੀ ਸੇਵਾ ਕਰਨ ਵਾਲਾ ਉਹ ਵੀ ਚੇਤਨ ਹੀ ਹੋਊਗਾ, ਦਾੜੀ ਦਾ ਭਾਵ ਬੁੱਧੀ ਹੋ ਗਿਆ ਜੀ।
ਥਾਂ ਤੇ ਨਾਲ ਕਰ ਸਕਦੇ ਆ ਤੁਸੀਂ, ਕਰਨ ਵਾਲਾ ਤਾਂ ਚੇਤਨ, ਹੱਥ ਦਾ ਨਹੀਂ ਚੇਤਨ ਹੈਗੇ। ਜਲ ਦੀ ਮਦਦ ਤਾਂ ਹੋ ਸਕਦੀ ਹੈ ਸੇਵਾ।
ਹਾਂਜੀ। ਜੇ ਆਪਾਂ ਇਹਨੂੰ ਬਾਹਰ ਮੁਖੀ ਵੀ ਲਈਏ ਫਿਰ ਦਾੜੀ ਔਰਤ ਦੇ ਤਾਂ ਦਾੜੀ ਹੁੰਦੀ ਨਹੀਂ।
ਆਹੋ, ਔਰਤ ਦੇ ਦਾੜੀ ਤਾਂ ਹੁੰਦੀ ਨਹੀਂ, ਔਰਤ ਦੀ ਤਾਂ ਗੱਲ ਵੀ ਨਹੀਂ ਹੈ ਇਹ ਇੱਥੇ। ਤਾਂ ਫਿਰ ਆਦਮੀ ਨੂੰ ਉਪਦੇਸ਼ ਹੈ ਸਾਰਾ ਹੀ। ਔਰਤ ਨੂੰ ਜਿੱਥੇ ਉਪਦੇਸ਼ ਹੈ ਉੱਥੇ ਗੱਲ ਔਰਤ ਦੀ ਅਲੱਗ ਆਈ ਹੋਈ ਹੈ, ਸ਼ਬਦ ਔਰਤ ਵਾਸਤੇ ਅਲੱਗ ਹੈਗੇ ਨੇ।
ਆਪਾਂ ਫਿਰ ਇਹੀ ਭਾਵ ਲੈਣਾ ਵੀ ਦਾੜੀ ਲਿਖ ਕੇ ਦੋ ਗੱਲਾਂ, ਇੱਕ ਤਾਂ ਬਾਹਰਲੇ ਸਰੀਰ ਤੋਂ ਦੱਸਤਾ ਵੀ ਮਰਦ ਜਾਂ ਨਰ ਕਰੂਗਾ ਹੈ ਜੀ ਸੇਵਾ।
ਰੇਣਾ ਦਾ ਗਰਭ ਕੁੰਡਲ ਮੈਂ ਅਸ਼ਟ, ਉਹਨੂੰ ਧਿਆਨ ਲਿਵ ਲੱਗਾ। ਔਰਤ ਦਾ ਜਿਹੜਾ ਵਿਆਹ ਜਦ ਕਰਦੇ ਨੇ ਨਾ, ਉਹ ਧਰਮ ਹੀ ਉੱਥੇ ਉਹਦਾ ਧਰਮ ਧਾਰਨ ਜਦ ਹੁੰਦਾ।
ਹਾਂ,
ਜਿਹੜੇ ਧਰਮ 'ਚ ਉਹਦਾ ਵਿਆਹ ਹੋ ਜਾਂਦਾ ਉਹਦਾ ਉਹੀ ਧਰਮ ਹੋ ਜਾਂਦਾ ਉਹਦਾ, ਉਹੀ ਗੋਤ ਹੋ ਜਾਂਦੀ, ਉਹੀ ਜਾਤ ਹੋ ਜਾਂਦੀ ਹੈ। ਇਹਦੀ ਨਾ ਜਾਤ ਨਾ ਗੋਤ ਨਾ ਧਰਮ ਦਾ ਹੁੰਦਾ ਹੀ ਨਹੀਂ, ਮੰਨਿਆ ਹੋਇਆ ਹੀ ਨਹੀਂ। ਹਾਂਜੀ।
ਨਾਨਕ ਸੇ ਮੂੰਹ ਸੋਹਣੇ ਸੱਚੈ ਦਰ ਦਿਸੰਨ।
ਹਾਂ, ਕਹਿੰਦਾ ਉਹੀ ਮੁੱਖ ਸੁਹਾਵੇ ਨੇ, ਸੋਹਣੇ ਨੇ, ਜਿਹੜੇ ਸੱਚੇ ਦੇ ਦਰ ਤੇ ਖੜੇ ਹੋਣ, ਸੱਚੇ ਦੇ ਦਰ ਤੇ ਸੋਹਣੇ ਲੱਗਣ, ਝੂਠ ਦੇ ਦਰ ਤੇ ਨਾ ਜਾਣ ਉਹ। ਉਹੀ ਮਨ ਸੋਹਣੇ, ਇੱਥੇ ਮੂੰਹ ਦਾ ਅਰਥ ਮਨ ਆਊਗਾ। ਮਨ ਦਾ ਚੁੱਪ ਕਰਨਾ, ਮੂੰਹ ਦਾ ਚੁੱਪ ਕਰਨਾ ਅੰਦਰਲੇ ਦਾ। ਕਿਆ ਕਹਿੰਦਾ ਚੁੱਪੇ ਚੁੱਪ ਨਾ ਹੋ ਰਹੀ ਹੋ ਗਈ। ਉਹ ਕਹਿੰਦੇ ਜੇ ਮੂੰਹ ਚੁੱਪ ਕਰ ਗਿਆ ਤਾਂ ਮਨ ਚੁੱਪ ਨਹੀਂ ਕੀਤਾ। ਅਸਲ 'ਚ ਮੂੰਹ ਮਨ ਹੈ, ਜੇ ਮਨ ਬੋਲਣਾ ਬੰਦ ਕਰ ਗਿਆ ਤਾਂ ਮੂੰਹ ਬੰਦ ਚਾਹੇ ਕਰੇ ਚਾਹੇ ਨਾ ਕਰੇ, ਮੂੰਹ ਆਪੇ ਬੰਦ ਹੋ ਜਾਊਗਾ। ਬੋਲਣ ਦੀ ਇੱਛਾ ਮਨ ਦੇ ਵਿੱਚ ਪੈਦਾ ਹੁੰਦੀ ਹੈ। ਜੇ ਇੱਛਾ ਨਾ ਪੈਦਾ ਹੋਵੇ ਬੋਲਣ ਦੀ, ਆਪੇ ਨਹੀਂ ਬੋਲਦਾ। ਜੇ ਇੱਛਾ ਪੈਦਾ ਹੈ ਬੋਲਣ ਦੀ, ਬੋਲ ਨਹੀਂ ਰਿਹਾ ਤਾਂ ਬੋਲੀ ਨਹੀਂ ਹੈ।
ਠੀਕ ਹੈ, ਇਹ ਵੀ ਚੇਤਨ ਦੀ ਗੱਲ ਹੋ ਰਹੀ ਹੈ। ਮਰਨ ਤੋਂ ਬਾਅਦ ਮੂੰਹ ਨੇ ਤਾਂ ਇੱਥੇ ਰਹਿ ਜਾਣਾ ਹੈ, ਮਨ ਨਹੀਂ ਜਾਣਾ ਅੱਗੇ ਹੈ ਜੀ।
ਅੰਦਰਲੇ ਸਰੀਰ ਦੀ ਗੱਲ ਹੈ, ਅੰਦਰਲੇ ਸਰੀਰ ਦਾ ਜਿਹੜਾ ਮੂੰਹ ਹੈ ਮਨ ਹੈ ਉਹਦਾ ਮੂੰਹ।
ਠੀਕ ਹੈ ਜੀ। ਇਹਨਾਂ ਦਾ ਪੜ੍ਹ ਕੇ ਦੇਖੀਏ, ਪਹਿਲਾਂ ਫਰੀਦਕੋਟ ਵਾਲਿਆਂ ਦਾ ਪੜ੍ਹ ਲੈਂਦੇ ਹਾਂ।
ਹਾਂਜੀ।
ਸੋਈ ਦਾੜੀਆਂ ਸੱਚੀਆਂ ਹੈ ਜੋ ਸਤਿਗੁਰੋਂ ਕੇ ਚਰਨੀ ਲੱਗਤੀਆਂ ਹੈ। दाढ़ी का भाव पुरुषों में है, जो पुरुष दिने रात अपना सतगुरु सेवते हैं सो निरंतर ही आनंद रहते हैं। ਇਹਨਾਂ ਨੇ ਤਾਂ ਸਿਰਫ ਪੁਰਸ਼ ਦੀ ਗੱਲ ਕਰਤੀ ਹੈ ਜੀ।
ਇੱਕ ਗੱਲ ਤਾਂ ਕਰਤਾ ਕਿ ਔਰਤ ਦੀ ਉਹ ਜਿਹੜੀ ਬਰਾਬਰੀ ਵਾਲੀ ਗੱਲ ਹੈ ਉਹ ਤਾਂ ਕੱਟੀ ਗਈ ਨਾ ਫਿਰ ਇੱਥੇ।
ਹਾਂਜੀ। ਤੇ ਪ੍ਰੋਫੈਸਰ ਸਾਹਿਬ ਸਿੰਘ ਲਿਖਦੇ ਆ ਜੀ, ਹੇ ਭਾਈ, ਜਿਹੜੇ ਮਨੁੱਖ ਗੁਰੂ ਦੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ, ਜਿਹੜੇ ਮਨੁੱਖ ਹਰ ਵੇਲੇ ਆਪਣੇ ਗੁਰੂ ਦੀ ਸ਼ਰਨ ਪਏ ਰਹਿੰਦੇ ਹਨ ਅਤੇ ਹਰ ਵੇਲੇ ਆਤਮਿਕ ਆਨੰਦ ਵਿੱਚ ਲੀਨ ਰਹਿੰਦੇ ਹਨ, ਉਹਨਾਂ ਮਨੁੱਖਾਂ ਦੀਆਂ ਉਹ ਦਾੜ੍ਹੀਆਂ ਸੱਚਮੁੱਚ ਆਦਰ ਸਤਿਕਾਰ ਦੀਆਂ ਹੱਕਦਾਰ ਹੋ ਜਾਂਦੀਆਂ ਹਨ। ਹੇ ਨਾਨਕ, ਉਹਨਾਂ ਹੀ ਮਨੁੱਖਾਂ ਦੇ ਇਹ ਮੂੰਹ ਸਦਾ ਥਿਰ ਪ੍ਰਭੂ ਦੇ ਦਰ ਤੇ ਸੋਹਣੇ ਦਿਸਦੇ ਹਨ।
ਜੇ ਅਸੀਂ ਇਹ ਕਹਿ ਦਈਏ ਤਾਂ ਜਿਹੜੇ ਬਿਨਾਂ ਦਾੜ੍ਹੀ ਤੇ ਹੋਏ ਨੇ ਭਗਤ, ਉਹਨਾਂ ਦਾ ਫਿਰ ਕੀ ਬਣੂਗਾ?
ਕਿ ਦਾੜ੍ਹੀਆਂ ਤੋਂ ਆਪਾਂ ਅਰਥ ਬੁੱਧੀ ਦਾ ਹੀ ਲਵਾਂਗੇ, ਚਾਹੇ ਛੋਟੀ ਉਮਰ ਬਹੁਤਾਂ ਦੇ ਦਾੜ੍ਹੀ ਨਹੀਂ ਵੀ ਆਉਂਦੀ ਜਾਂ ਲੇਟ ਆਉਂਦੀ ਹੈ, ਇਹ ਗੱਲ ਵੀ ਹੈ ਜੀ ਫਿਰ।
ਹਾਂਜੀ ਹਾਂਜੀ। ਜੇ ਅਕਲ ਲਵਾਂਗੇ ਤਾਂ ਉਹ ਆਦਮੀ ਅਕਲ ਰੱਖਣੀ ਪਊਗੀ ਦਾੜ੍ਹੀ ਦੇ ਤੋਂ।
ਠੀਕ ਹੈ ਜੀ। ਦਾੜ੍ਹੀ ਤਾਂ ਬਾਹਰ ਦਾ ਇੱਕ ਪ੍ਰਤੀਕ ਹੈ, ਪਰ ਇਹਦੀ ਨਿਰਾਕਾਰੀ ਅਰਥ ਜੋ ਹੈ ਉਹ ਅਕਲੇ ਬਣਨਗੇ ਜੀ।
ਹਾਂ, ਅਕਲੇ ਬਣਦੇ।
ਮੁਖ ਸੱਚੇ ਸੱਚ ਦਾੜ੍ਹੀਆਂ, ਸੱਚ ਬੋਲੈ ਸੱਚ ਕਮਾਹੈ, ਸੱਚਾ ਸ਼ਬਦ ਮਨੀ ਵਸਿਆ, ਸਤਿਗੁਰ ਮਾਹੇ ਸਮਾਹੇ।
ਦਾੜੀਆਂ ਸੱਤ ਸਰੂਪ ਉਹੀ ਨੇ ਜੇ ਮੂੰਹ ਦੇ ਵਿੱਚ ਸੱਚ ਹੈ, ਜੇ ਸੱਚ ਬੋਲਦੇ ਨੇ, ਜੇ ਸੱਚ ਦਾ ਬਖਿਆਨ ਕਰ ਸਕਦੇ ਨੇ, ਜੇ ਸੱਚ ਦੀ ਬਾਣੀ ਬੋਲਦੇ ਨੇ ਤਾਂ ਦਾੜੀਆਂ ਉਹਨਾਂ ਦੀਆਂ ਸੱਚੀਆਂ ਨੇ। ਉਹਨਾਂ ਕੋਲ ਸੱਚ ਨੂੰ ਜਾਣਨ ਵਾਲੀ, ਸੱਚ ਦਾ ਗਿਆਨ ਰੱਖਣ ਵਾਲੀ ਅਕਲ ਤਾਂ ਹੀ ਹੈ ਜੇ ਸੱਚ ਦਾ ਵਿਖਿਆਨ ਕਰ ਸਕਦੇ ਨੇ। ਜੇ ਸੱਚ ਦਾ ਵਿਖਿਆਨ ਨਹੀਂ ਕਰ ਸਕਦੇ ਤਾਂ ਉਹਨਾਂ ਕੋਲ ਸੱਚ ਨੂੰ ਜਾਣਨ ਵਾਲੀ ਅਕਲ ਹੈਗੀ ਹੈ, ਇਹ ਨਹੀਂ ਮੰਨੀ ਜਾ ਸਕਦੀ। ਜੇ ਹੈ ਤਾਂ ਉਹ ਬਿਆਨ ਕਰਕੇ ਸਾਬਤ ਕਰਨੀ ਪਊਗੀ, ਉਹਨਾਂ ਦੇ ਬਿਆਨ ਚੋਂ ਸਾਬਤ ਹੋਵੇ ਵੀ ਇਹ ਸੱਚ ਦਾ ਇਹਨਾਂ ਨੂੰ ਗਿਆਨ ਹੈ।
ਠੀਕ ਹੈ। ਮੁਖ ਸੱਚੇ ਸੱਚ ਦਾੜੀਆਂ, ਸੱਚ ਬੋਲੇ ਸੱਚ ਕਮਾਹੇ।
ਹਾਂ, ਸੱਚ ਕਮਾਉਣ ਵੀ, ਸੱਚ ਬੋਲਣ ਵੀ, ਸੱਚ ਦਾ ਬਿਆਨ ਵੀ ਕਰਨ, ਪ੍ਰੈਕਟੀਕਲ ਜੀਵਨ ਦੇ ਵਿੱਚੋਂ ਵੀ ਉਹ ਉਹੀ ਚੀਜ਼ ਪ੍ਰਗਟ ਹੋਵੇ, ਕਥਨੀ ਔਰ ਕਹਿਣੀ 'ਚ ਫਰਕ ਨਾ ਰਹੇ।
ਠੀਕ ਹੈ ਜੀ। ਸੱਚਾ ਸ਼ਬਦ ਮਨੀ ਵਸਿਆ, ਸਤਿਗੁਰ ਮਾਹੇ ਸਮਾਹੇ।
ਸ਼ਬਦ ਜਿਹਦੇ ਮਨ ਵਿੱਚ ਵਸ ਜਾਂਦਾ ਹੈ, ਗੁਰਬਾਣੀ ਦਾ ਉਪਦੇਸ਼ ਜਿਹਦੇ ਮਨ ਵਿੱਚ ਵਸ ਜਾਂਦਾ ਹੈ, ਸਤਿਗੁਰ ਮਾਹੇ ਸਮਾਏ, ਉਹ ਸਤਿਗੁਰ ਦੇ ਆਪਣੇ ਮੂਲ ਦੇ ਵਿੱਚ ਸਮਾ ਜਾਂਦੇ ਨੇ, ਸਮਾਏ ਰਹਿੰਦੇ ਨੇ।
ਠੀਕ ਹੈ ਜੀ। ਸੱਚੀ ਰਾਸ਼ੀ ਸੱਚ ਧਨ ਉੱਤਮ ਪਦਵੀ ਪਾਹੇ, ਸੱਚ ਸੁਣੈ ਸੱਚ ਮੰਨ ਲੈਣ ਸੱਚੀ ਕਾਰ ਕਮਾਹੇ।
ਉਹਨਾਂ ਕੋਲ ਜਿਹੜੀ ਰਾਸ਼ੀ ਹੈ, ਉਹਨਾਂ ਕੋਲ ਜਿਹੜੀ ਦੌਲਤ ਹੈ, ਧਨ ਹੈ, ਉਹ ਸੱਚਾ ਧਨ ਨਹੀਂ ਹੁੰਦਾ, ਯਾਨੀ ਹਮੇਸ਼ਾ ਰਹਿਣ ਵਾਲਾ ਧਨ, ਸੱਚਾ ਧਨ, ਨਾਮ ਧਨ ਹੁੰਦਾ ਉਹਨਾਂ ਕੋਲ। ਆ ਸੰਸਾਰੀ ਧਨ ਨਹੀਂ ਹੁੰਦਾ। ਸੰਸਾਰੀ ਧਨ ਨੂੰ ਧਨ ਮੰਨਦੇ ਹੀ ਨਹੀਂ ਉਹ। ਜੇ ਹੁੰਦਾ ਤਾਂ ਉਹ ਉਹਨਾਂ ਦਾ ਉਹ ਆਪਣਾ ਨਹੀਂ ਮੰਨਦੇ, ਉਹ ਮਾਇਆ ਦਾ ਧਨ ਮਾਇਆ ਇੱਥੇ ਰਹਿ ਜਾਣਾ, ਬਲਕਿ ਉਹਨੂੰ ਧਨ ਨਹੀਂ ਮੰਨਦੇ। ਸੱਚੀ ਰਾਸ਼ੀ ਉਹਨਾਂ ਕੋਲੋਂ ਰਾਸ ਸੱਚੀ ਹੁੰਦੀ ਹੈ, ਜੋ ਉਹਨਾਂ ਕੋਲ ਲੱਦਿਆ ਹੁੰਦਾ, ਭਾਰ ਸਾਂਭਿਆ ਹੁੰਦਾ ਸਿਰ ਦੇ ਵਿੱਚ, ਉਹ ਸੱਚ ਹੁੰਦਾ, ਸੱਚ ਦਾ ਗਿਆਨ ਹੁੰਦਾ। ਇਹੀ ਉਹਨਾਂ ਕੋਲ ਰਾਸ਼ੀ ਹੁੰਦੀ ਹੈ, ਸੱਚ ਧਨ ਉੱਤਮ ਪਦਵੀ ਪਾ। ਜਿਹਦੇ ਕੋਲ ਸੱਚ ਦਾ ਗਿਆਨ ਹੈ ਉਹ ਉੱਤਮ ਪਦਵੀ, ਉੱਤਮ ਪਦਵੀ ਦਾ ਮਾਲਕ ਹੁੰਦਾ, ਯਾਨੀ ਭਗਤ ਹੁੰਦਾ, ਗੁਰਮੁਖ ਹੁੰਦਾ। ਹਾਂਜੀ,
ਸੱਚ ਸੁਣੈ ਸੱਚ ਮੰਨ ਲੈਣ ਸੱਚੀ ਕਾਰ ਕਮਾਹੇ।
ਸੱਚੇ ਸੁਣਦੇ ਨੇ, ਝੂਠ ਸੁਣਦੇ ਨਹੀਂ। ਉਹ ਸੱਚ ਮੰਨ ਲੈਣ, ਸੁਣਦੇ ਵੀ ਸੱਚ ਨੇ, ਮੰਨ ਵੀ ਲੈਂਦੇ ਨੇ ਸੱਚ ਨੂੰ, ਸੁਣਦੇ ਸਾਰੇ ਮੰਨ ਲੈਣ, ਪਰ ਸੱਚੀ ਕਾਰ ਕਮਾਏ। ਔਰ ਜੋ ਉਪਦੇਸ਼ ਹੈ ਸੱਚ ਦਾ, ਉਹਦੇ ਅਨੁਸਾਰ ਹੀ ਫਿਰ ਜੀਵਨ ਜਿਉਂਦੇ ਨੇ, ਉਹ ਕੰਮ ਕਰਦੇ ਨੇ, ਉਹਦੇ ਅਨੁਸਾਰ ਹੀ ਫਿਰ ਆਚਰਣ ਉਹ ਰੱਖਦੇ ਨੇ, ਗੁਰਬਾਣੀ ਅਨੁਸਾਰ ਹੀ ਕਰਦੇ ਨੇ। ਗੁਰਬਾਣੀ ਕਹਿੰਦੀ ਉਹ ਵੀ ਚੱਲਦੇ ਨੇ, ਫਿਰ ਉਹ ਵੀ ਕਰਦੇ ਨੇ। ਹਾਂਜੀ,
ਸੱਚੀ ਦਰਗਾਹ ਬੈਸਣਾ ਸੱਚੇ ਮਾਹੇ ਸਮਾਹੇ, ਨਾਨਕ ਬਿਨ ਸਤਿਗੁਰ ਸੱਚ ਨਾ ਪਾਈਐ, ਮਨਮੁਖ ਭੂਲੇ ਜਾਹੇ।
ਜਿਹੜੇ ਸੱਚ ਦੇ ਦਰਗਾਹ 'ਚ ਬਹਿੰਦੇ ਨੇ ਉਹ ਸੱਚ ਦੇ ਵਿੱਚ ਸਮਾ ਜਾਂਦੇ ਨੇ, ਯਾਨੀ ਜਿਹੜੇ ਆਪਣੇ ਹਿਰਦੇ ਵਿੱਚ ਟਿਕ ਜਾਂਦੇ ਨੇ, ਹਿਰਦਾ ਸੱਚਾ ਬਣਾ ਲੈਂਦੇ ਨੇ, ਪਹਿਲਾਂ ਸੱਚਾ ਸੁੱਚਾ ਹਿਰਦਾ ਬਣਾ ਕੇ ਇੱਥੇ ਬਹਿ ਜਾਂਦੇ ਨੇ, ਇਹੀ ਸੱਚੀ ਦਰਗਾਹ ਬਣ ਜਾਂਦੀ ਹੈ। ਫੈਸਲਾ ਸੱਚੇ ਮਾਹੇ ਸਮਾਏ, ਉੱਥੇ ਸੱਚਾ ਹੈ ਜਿਹੜਾ ਅੰਦਰ ਮਨ ਦੇ ਅੰਦਰ ਸਾਡਾ ਮੂਲ, ਉਹਦੇ ਵਿੱਚ ਸਮਾ ਜਾਂਦੇ ਨੇ। ਮਨ ਝੂਠਾ ਹੈ, ਚਿੱਤ ਸੱਚਾ ਹੈ। ਮਨ ਦਾ ਬੋਲ ਸੱਚਾ ਹੈ, ਝੂਠਾ ਨਹੀਂ ਹੈ ਉਹ। ਮਨ ਝੂਠਾ ਹੋ ਗਿਆ, ਝੂਠਾ ਮਨ ਕਿਉਂ ਹੋ ਗਿਆ? ਮਾਇਆ ਨਾਲ ਸਪਰਸ਼ ਕਰ ਲਿਆ, ਇਹਨੇ ਕਸੋਬੜੇ ਨੂੰ ਹੱਥ ਲਾ ਲਿਆ ਤਾਂ ਹੋ ਗਿਆ, ਮਾਇਆ ਨਾਲ ਮੋਹ ਪਾੜ ਲਿਆ ਮਾਇਆ ਦਾ।
ਸਰੀਰ ਦਾ ਮੋਹ ਪਾਲ ਲਿਆ। ਤ੍ਰਿਕੁਟੀ ਨਹੀਂ ਛੱਡਦਾ, ਉੱਠਦਾ ਹੀ ਤ੍ਰਿਕੁਟੀ ਜਾਂਦਾ, ਉੱਥੇ ਹੀ ਰਹਿੰਦਾ, ਛੱਡਦਾ ਨਹੀਂ। ਤ੍ਰਿਕੁਟੀ ਮਾਇਆ, ਇਹਦੇ ਕਰਕੇ ਇਹ ਝੂਠਾ ਹੋ ਗਿਆ, ਝੂਠਾ ਹੋ ਗਿਆ, ਝੂਠਾ ਹੋ ਗਿਆ। ਜਦ ਤ੍ਰਿਕੁਟੀ ਛੱਡ ਦਿੰਦਾ ਹੈ, ਹਿਰਦਾ ਦਸਮ ਦਵਾਰ ਖੁੱਲ ਜਾਂਦਾ, ਫੇਰ ਸੱਚੀ ਦਰਗਾਹ ਚਲਿਆ ਜਾਂਦਾ।
ਠੀਕ ਹੈ ਜੀ। ਨਾਨਕ ਵਿਣ ਸਤਿਗੁਰ ਸੱਚ ਨਾ ਪਾਈਐ, ਮਨਮੁਖ ਭੂਲੇ ਜਾਹੇ।
ਨਾਨਕ ਕਹਿੰਦਾ ਸਤਿਗੁਰ ਤੇ ਬਿਨਾਂ, ਸੱਚ ਦਾ ਗਿਆਨ ਰੱਖਣ ਵਾਲੇ ਤੋਂ ਬਿਨਾਂ ਸੱਚ ਨਹੀਂ ਮਿਲਦਾ ਕਿਤੋਂ। ਜਦ ਸਤਿਗੁਰ ਸੱਚ ਨਾ ਪਾਈਐ, ਸਤਿਗੁਰ ਕੋਈ ਹੋਵੇ ਉਹ ਸੱਚ ਦਵੇ। ਜਿਹੜੇ ਆਮ ਗੁਰੂ ਬਣੇ ਫਿਰਦੇ ਨੇ ਸੰਸਾਰ 'ਚ, ਉਹਨਾਂ ਕੋਲ ਸੱਚ ਨਹੀਂ ਹੈ। ਸੰਤ ਬਣੇ ਫਿਰਦੇ ਨੇ ਬਥੇਰੇ, ਸੱਚ ਕਿਸੇ ਕੋਲ ਨਹੀਂ ਹੈ। ਸੱਚ ਨਾ ਪਾਈਐ, ਇਸ ਕਰਕੇ ਨਹੀਂ ਲੋਕਾਂ ਨੂੰ ਸੱਚ ਮਿਲ ਰਿਹਾ। ਸੱਚ ਹੈ ਹੀ ਨਹੀਂ ਉਹਨਾਂ ਕੋਲ, ਝੂਠ ਵੰਡਦੇ ਫਿਰਦੇ ਨੇ। ਕੌਣ ਦੇ ਸੰਤ ਨੇ, ਵੰਡਦੇ ਫਿਰਦੇ ਨੇ ਝੂਠ, ਸੱਚ ਕੋਲ ਹੈ ਹੀ ਨਹੀਂ। ਮਨਮੁਖ ਭੁੱਲੇ ਜਾਏ, ਮਨਮੁਖ ਨੇ ਭੁੱਲੇ ਹੋਏ ਆਪਣੇ ਘਰ ਦੀ ਬਜਾਏ ਭਵ ਸਾਗਰ ਚ ਨੂੰ ਜਾਈ ਜਾਂਦੇ ਨੇ, ਹੋਰ ਮਾਇਆ ਦੇ ਅਡੰਬਰ ਰਚੀ ਜਾਂਦੇ ਨੇ, ਹੋਰ ਡੇਰੇ ਵੱਡੇ ਬਣਾਈ ਜਾਂਦੇ ਨੇ, ਹੋਰ ਚੇਲੇ ਬਣਾਈ ਜਾਂਦੇ ਨੇ, ਮਾਇਆ ਧਾਰੀਆਂ ਨਾਲ ਗਾਂਹ ਤੇ ਗਾਂਹ ਜੁੜੀ ਜਾਂਦੇ ਨੇ। ਭਵ ਸਾਗਰ ਚ ਨੂੰ ਡੁੱਬਣ ਵਾਸਤੇ ਹੋਰ ਗਾਂਹ ਹੀ ਗਾਂਹ ਵਧੀ ਜਾਂਦੇ।